ਪੰਜਾਬ ਵਿੱਚ ਬੱਕਰੀ ਪਾਲਣ ਦਾ ਕਿੱਤਾ ਬਹੁਤ ਲਾਹੇਵੰਦ ਕਿੱਤੇ ਵਜੋਂ ਅਪਣਾਇਆ ਜਾ ਰਿਹਾ ਹੈ। ਵਪਾਰਕ ਪੱਧਰ 'ਤੇ ਇਸ ਕਿੱਤੇ ਨੂੰ ਕਰਨ ਲਈ ਜ਼ਿਆਦਾਤਰ ਨੌਜਵਾਨ ਅੱਗੇ ਆ ਰਹੇ ਹਨ। ਵਧੇਰੇ ਪੈਦਾਵਾਰ ਦੇਣ ਵਾਲੀ ਬੱਕਰੀ ਦੀ ਨਸਲ ਨੂੰ ਪਾਲ ਕੇ ਬਹੁਤ ਸਾਰੇ ਬੱਕਰੀ ਪਾਲਕ ਚੰਗੀ ਕਮਾਈ ਕਰ ਰਹੇ ਹਨ। ਬੱਕਰੀ ਪਾਲਣ ਦੇ ਕਿੱਤੇ ਬਾਰੇ ਪਸ਼ੂ ਵਿਗਿਆਨੀ ਕਿਸਾਨਾਂ ਨੂੰ ਸਹੀ ਸਲਾਹ ਦਿੰਦੇ ਰਹਿੰਦੇ ਹਨ, ਜੋ ਬੱਕਰੀ ਪਾਲਕਾਂ ਲਈ ਬਹੁਤ ਲਾਹੇਵੰਦ ਹੁੰਦੀ ਹੈ।
ਕਿਸਾਨ ਵੀਰੋ, ਮੈਂ ਡਾਕਟਰ ਅਮਨਦੀਪ ਸਿੰਘ ਬਰਾੜ, ਜੋ ਕਿ ਕ੍ਰਿਸ਼ੀ ਵਿਗਿਆਨ ਕੇਂਦਰ ਮੋਗਾ ਵਿਖੇ ਬਤੌਰ ਡਿਪਟੀ ਡਾਇਰੈਕਟਰ ਸੇਵਾਵਾਂ ਨਿਭਾ ਰਿਹਾ। ਕਿਸਾਨ ਵੀਰੋ, ਅੱਜ ਆਪਾਂ ਗੱਲ ਕਰਾਂਗੇ ਬੱਕਰੀ ਪਾਲਣ ਦੇ ਸਹਾਇਕ ਧੰਦੇ ਸੰਬੰਧੀ। ਕਿਸਾਨ ਵੀਰੋ, ਜਿਵੇਂ ਕਿ ਆਪਾਂ ਜਾਣਦੇ ਹਾਂ, ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ ਹੈ, ਜਿੱਥੋਂ ਦੇ ਵਸਨੀਕਾਂ ਦਾ ਮੁੱਖ ਕਿੱਤਾ ਜਿਹੜਾ ਉਹ ਖੇਤੀਬਾੜੀ ਆ। ਪਰੰਤੂ ਦੇਖਣ ਦੇ ਵਿੱਚ ਆਇਆ ਕਿ ਆਪਾਂ ਆਮ ਤੌਰ ਤੇ ਜਿਹੜੀ ਫਸਲਾਂ ਦੀ ਕਾਸ਼ਤ ਵੱਲ ਹੀ ਜ਼ਿਆਦਾ ਤਵੱਜੋ ਦਿੰਦੇ ਹਾਂ। ਜੇ ਅਸੀਂ ਰਕਬੇ ਵੱਲ ਝਾਤ ਮਾਰੀਏ ਤਾਂ ਸਾਡਾ ਜਿਹੜਾ ਜ਼ਿਆਦਾ ਰਕਬਾ ਉਹ ਫਸਲਾਂ ਥੱਲੇ ਹੀ ਹੈ, ਬਹੁਤ ਥੋੜ੍ਹਾ ਰਕਬਾ ਜਿਹੜਾ ਸਾਡਾ ਸਬਜ਼ੀਆਂ ਥੱਲੇ ਜਾਂ ਬਾਗਬਾਨੀ ਥੱਲੇ ਹੈਗਾ। ਇਸੇ ਤਰ੍ਹਾਂ ਜੇ ਅਸੀਂ ਹੋਰ ਸਹਾਇਕ ਧੰਦਿਆਂ ਵੱਲ ਨਿਗਾਹ ਮਾਰੀਏ ਤਾਂ ਸਾਡੇ ਸਹਾਇਕ ਧੰਦੇ ਜਿੰਨੇ ਹੋਣੇ ਚਾਹੀਦੇ ਆ, ਮੁਕਾਬਲੇ ਉਨੇ ਘੱਟ ਹੈਗੇ ਆ। ਸਹਾਇਕ ਧੰਦਿਆਂ ਦੇ ਨਾਲ ਕਿਸਾਨ ਵੀਰੋ ਅਸੀਂ ਜਿਹੜੀ ਖੇਤੀ ਦੀ ਆਮਦਨ ਦੇ ਵਿੱਚ ਵਾਧਾ ਕਰ ਸਕਦੇ ਹਾਂ। ਜੇ ਅਸੀਂ ਪ੍ਰਤੀ ਜੀਅ ਜਿਹੜੀ ਆਮਦਨ ਵੱਲ ਵੀ ਨਿਗਾਹ ਮਾਰੀਏ ਤਾਂ ਬੇਸ਼ੱਕ ਸਾਡੇ ਪ੍ਰਤੀ ਜੀਅ ਆਮਦਨ ਜਿਹੜੀ ਉਹ ਪੰਜਾਬ ਦੀ ਬਾਕੀ ਸੂਬਿਆਂ ਦੇ ਮੁਕਾਬਲੇ ਬਹੁਤ ਜ਼ਿਆਦਾ ਹੈਗੀ ਆ, ਪਰੰਤੂ ਜੇ ਅਸੀਂ ਦੂਸਰੇ ਪਾਸੇ ਨਿਗਾਹ ਮਾਰੀਏ ਤਾਂ ਜਿੰਨੀ ਵੀ ਸਾਡੀ ਪ੍ਰਤੀ ਜੀਅ ਆਮਦਨ ਹੈਗੀ ਆ, ਉਹਦੇ ਵਿੱਚੋਂ ਬਹੁਤੀ ਆਮਦਨ ਸਾਡੀ ਜਿਹੜੀ ਉਹ ਫਸਲਾਂ ਦੀ ਕਾਸ਼ਤ ਰਾਹੀਂ ਹੀ ਹੁੰਦੀ ਆ। ਖੇਤੀ ਦੇ ਜੋ ਸਹਾਇਕ ਧੰਦੇ ਹੈਗੇ ਆ, ਉਹਨਾਂ ਤੋਂ ਜਿਹੜੀ ਆਮਦਨ ਆ ਜਿਹੜੀ ਖੇਤੀ ਦੇ ਵਿੱਚ ਜੁੜਨੀ ਆ, ਉਹ ਆਮਦਨ ਬਹੁਤ ਘੱਟ ਹੈਗੀ ਆ। ਜੇ ਅਸੀਂ ਇਹਨਾਂ ਸਹਾਇਕ ਧੰਦਿਆਂ ਵੱਲ ਵੀ ਤਵੱਜੋ ਦਈਏ ਤਾਂ ਅਸੀਂ ਜਿਹੜੀ ਆਪਣੀ ਆਮਦਨ ਵਧਾ ਸਕਦੇ ਹਾਂ ਔਰ ਸਾਡਾ ਸਾਡਾ ਜਿਹੜਾ ਜੀਵਨ ਆ ਉਹ ਖੁਸ਼ਹਾਲ ਹੋ ਸਕਦਾ। ਸਹਾਇਕ ਧੰਦਿਆਂ ਦੇ ਵਿੱਚੋਂ ਕਿਸਾਨ ਵੀਰੋ ਜਿਹੜਾ ਬੱਕਰੀ ਪਾਲਣ ਦਾ ਕਿੱਤਾ ਉਹ ਬੜਾ ਮਹੱਤਵਪੂਰਨ ਆ। ਬੱਕਰੀ ਪਾਲਣ ਦੇ ਕਿੱਤੇ ਵੱਲ ਜੇਕਰ ਅਸੀਂ ਕਿਸਾਨ ਵੀਰੋ ਜਾਂਦੇ ਹਾਂ ਤਾਂ ਇਸ ਦੇ ਨਾਲ ਜਿਹੜੀ ਸਾਡੀ ਫਸਲਾਂ ਦੀ ਕਾਸ਼ਤ ਕਰਦੇ ਹਾਂ, ਉਹਦੇ ਨਾਲ ਨਾਲ ਸਾਡਾ ਜਿਹੜਾ ਉਹ ਬੱਕਰੀ ਪਾਲਣ ਦੇ ਕਿੱਤੇ ਤੋਂ ਜੋ ਆਮਦਨ ਹੁੰਦੀ ਆ, ਉਹਦੇ ਨਾਲ ਸਾਡੇ ਆਮਦਨ ਦੇ ਵਿੱਚ ਬਹੁਤ ਵਾਧਾ ਹੁੰਦਾ। ਬੱਕਰੀ ਪਾਲਣ ਦਾ ਕਿੱਤਾ ਬੜਾ ਮਹੱਤਵਪੂਰਨ ਔਰ ਸੌਖਾ ਵੀ ਹੈ। ਆਮ ਤੌਰ 'ਤੇ ਅਸੀਂ ਦੇਖਦੇ ਹਾਂ ਵੀ ਸਾਡੇ ਜਿਹੜੇ ਚਰਵਾਹੇ ਵੀਰ ਹੈਗੇ ਆ, ਉਹ ਖੇਤਾਂ ਦੇ ਵਿੱਚ ਬੱਕਰੀਆਂ ਚਾਰ ਕੇ ਹੀ ਉਹਨਾਂ ਦੀਆਂ ਖੁਰਾਕੀ ਲੋੜਾਂ ਪੂਰੀਆਂ ਕਰ ਲੈਂਦੇ ਹੈਗੇ ਆ, ਪਰੰਤੂ ਜੇਕਰ ਅਸੀਂ ਵਿਗਿਆਨਕ ਤਰੀਕੇ ਦੇ ਨਾਲ ਬੱਕਰੀ ਪਾਲਣ ਦੇ ਕਿੱਤੇ ਵੱਲ ਜਾਂਦੇ ਹਾਂ ਤਾਂ ਫਿਰ ਸਾਡੀ ਆਮਦਨ ਦੇ ਵਿੱਚ ਹੋਰ ਵੀ ਇਜ਼ਾਫਾ ਹੋ ਜਾਂਦਾ ਹੈਗਾ।
ਬੱਕਰੀ ਪਾਲਣ ਦੇ ਕਿੱਤੇ ਵੱਲ ਜਦੋਂ ਅਸੀਂ ਜਾਂਦੇ ਹਾਂ ਤਾਂ ਨਾ ਕੇਵਲ ਸਾਨੂੰ ਬੱਕਰੀ ਦੇ ਜਿਹੜੇ ਹੈਗੇ ਆ ਦੁੱਧ ਤੋਂ ਆਮਦਨ ਹੁੰਦੀ ਆ, ਸਗੋਂ ਇਹਨਾਂ ਦਾ ਵਾਧਾ ਵਿਕਾਸ ਵੀ ਬਹੁਤ ਜਲਦੀ ਹੁੰਦਾ। ਬੱਕਰੀਆਂ ਤੋਂ ਜੋ ਅੱਗੇ ਬੱਚੇ ਹੁੰਦੇ ਆ ਉਹ ਵੀ ਵੱਡੇ ਹੋ ਕੇ ਜਿਹੜਾ ਹੈਗਾ ਦੁੱਧ ਦੇਣ ਲੱਗ ਜਾਂਦੇ ਆ, ਜਾਂ ਸਾਡੇ ਦੂਸਰੇ ਕੰਮਾਂ ਦੇ ਵਿੱਚ ਇਹਨਾਂ ਦੀ ਵਰਤੋਂ ਜਿਹੜੀ ਉਹ ਕਾਫੀ ਆਉਂਦੀ ਆ। ਔਰ ਜਿਵੇਂ ਅਸੀਂ ਦੇਖਦੇ ਹਾਂ ਵੀ ਬੱਕਰੀ ਦੇ ਦੁੱਧ ਦੀ ਅੱਜ ਕੱਲ੍ਹ ਬਾਜ਼ਾਰ ਦੇ ਵਿੱਚ ਬਹੁਤ ਮੰਗ ਰਹਿੰਦੀ ਆ, ਬਹੁਤ ਮਹਿੰਗਾ ਦੁੱਧ ਵਿਕਦਾ ਹੈਗਾ। ਇਸ ਕਰਕੇ ਸਾਡੇ ਜਿਹੜੇ ਕਿਸਾਨ ਵੀਰ ਆ ਉਹ ਬੱਕਰੀ ਪਾਲਣ ਦੇ ਕਿੱਤੇ ਨੂੰ ਅਪਣਾ ਕੇ ਆਪਦੀ ਆਮਦਨ ਦੇ ਵਿੱਚ ਚੋਖਾ ਵਾਧਾ ਕਰ ਸਕਦੇ ਹੈਗੇ ਆ। ਔਰ ਇੱਥੇ ਮੈਂ ਕਿਸਾਨ ਵੀਰਾਂ ਨੂੰ ਇੱਕ ਬੇਨਤੀ ਕਰਨੀ ਚਾਹੂੰਗਾ ਵੀ ਜਦੋਂ ਵੀ ਅਸੀਂ ਇਸ ਤਰ੍ਹਾਂ ਦੇ ਵੱਖਰੇ ਕਿੱਤੇ ਵੱਲ ਜਾਣਾ ਤਾਂ ਉਸ ਦਾ ਤਕਨੀਕੀ ਪਹਿਲੂ ਪਹਿਲਾਂ ਜਾਣ ਲੈਣਾ ਬਹੁਤ ਜ਼ਰੂਰੀ ਹੁੰਦਾ। ਆਮ ਤੌਰ 'ਤੇ ਜਦੋਂ ਅਸੀਂ ਕਈ ਵਾਰ ਇਸ ਤਰ੍ਹਾਂ ਦੇ ਕਿੱਤੇ ਨੂੰ ਸ਼ੁਰੂ ਕਰਦੇ ਹਾਂ ਤਾਂ ਉੱਥੇ ਕੁਛ ਤਕਨੀਕੀ ਕਮੀਆਂ ਰਹਿਣ ਦੇ ਨਾਲ ਸਾਡੀ ਆਮਦਨ ਜਿੰਨੀ ਅਸੀਂ ਸੋਚੀ ਹੁੰਦੀ ਆ ਉਨੀ ਅਸੀਂ ਲੈ ਨਹੀਂ ਪਾਉਂਦੇ, ਜਿਸ ਕਰਕੇ ਕਈ ਵਾਰ ਅਸੀਂ ਉਹ ਕਿੱਤਾ ਛੱਡ ਦਿੰਦੇ ਹਾਂ ਜਾਂ ਦੇਖਾ ਦੇਖੀ ਦੂਜੇ ਕਿਸਾਨ ਵੀਰ ਵੀ ਇਸ ਅਪਨ ਕਿੱਤੇ ਨੂੰ ਅਪਣਾਉਣ ਤੋਂ ਜਿਹੜੇ ਉਹ ਹਿਚਕਚਾਉਂਦੇ ਰਹਿੰਦੇ ਆ।
ਹਰਬੰਸ ਸਿੰਘ, ਪਿੰਡ ਸਿਰਗੇ ਵਾਲੇ ਦੇ ਰਹਿਣ ਵਾਲਾ। ਸਾਡੇ ਕੇ ਪਿਤਾ ਜੀ, ਦਾਦੇ ਜੀ, ਪੜਦਾਦੇ ਜੀ ਇਹ ਕੰਮ ਕਰਦੇ ਸੀ ਬੱਕਰੀਆਂ ਦਾ। ਉਹਨਾਂ ਤੋਂ ਹੌਲੀ ਹੌਲੀ ਅਸੀਂ ਪਿਓ ਪੁੱਤ ਹਿੰਮਤ ਮਾਰੀ ਕਿ ਜਿਨ੍ਹਾਂ ਦੇ ਵਿੱਚੋਂ ਚਾਲੀ ਨਗ ਬਣਾਏ ਆ। ਚਾਲੀਆਂ ਨਗਾਂ ਨੂੰ ਅਸੀਂ ਹਿੰਮਤ ਕਰਦੇ ਹਾਂ ਕਿ ਦੂਰ ਨੇੜੇ ਤੱਕ ਪੱਠਾ ਨੀਰਾ ਖਵਾ ਕੇ ਲਿਆਉਂਦੇ ਹਾਂ, ਉਹਨਾਂ ਦਾ ਢਿੱਡ ਪੇਟ ਭਰਦੇ ਹਾਂ। ਉਹਨਾਂ ਦੀ ਆਮਦਨ ਜੋ ਕਿ ਸਾਨੂੰ ਸਾਡੇ ਕਬੀਲਦਾਰੀ ਬੱਚੇ ਪਲੀ ਜਾਂਦੇ ਹੈ। ਇਸ ਸਰਦੀਆਂ ਦੇ ਮੌਸਮ 'ਚ ਬਾਰਾਂ ਇੱਕ ਵਜੇ ਮਤਲਬ ਕਿ ਖੇਤ ਨੂੰ ਲਿਜਾਂਦੇ ਹਾਂ। ਫਿਰ ਇਹਨਾਂ ਨੂੰ ਬਾਹਰ ਕੋਈ ਡੱਕਾ ਡੌਲਾ ਵਿਚਾਰੀਆਂ ਨੂੰ ਹਿੰਮਤ ਕਰਦੇ ਹਾਂ, ਚਾਰ ਕੇ ਲਿਆਉਣੇ ਹਾਂ, ਢਿੱਡ ਇਹਨਾਂ ਦਾ ਭਰ ਕੇ ਲਿਆਉਣੇ ਹਾਂ। ਉਦੋਂ ਬਾਅਦ ਅਸੀਂ ਪੰਜ ਵਜੇ ਕੇ ਘਰੇ ਮੋੜ ਲਿਆਉਣੇ ਹਾਂ। ਫਿਰ ਅਸੀਂ ਆ ਕੇ ਬਠੋਰੇ ਛੋਟੇ ਜਿਹੜੇ ਬੱਚੇ ਆ ਉਹ ਜਿਹੜੇ ਕਿ ਪਰਿਵਾਰ ਸਾਡੇ ਨਾਲ ਲੱਗ ਕੇ ਸਾਡਾ ਉਹਨਾਂ ਨੂੰ ਸੰਭਾਉਂਦੇ ਆ। ਇਹਨਾਂ ਨੂੰ ਜੀ ਮੇਨ ਘਰ ਕੋਈ ਚੀਜ਼ ਨਹੀਂ ਸਾਡੇ ਕੋਲੇ ਕਿ ਏਡੀ ਗਰੀਬੀ ਦਾ ਵਿੱਚ ਕਿ ਖਵਾਉਣ ਵਾਲੀ, ਕੱਲੀ ਜਿਹੜੀ ਕਿ ਬਾਹਰ ਦੀ ਮਿਹਨਤ ਹੈ ਉਹੋ ਹੀ ਆ ਸਾਡੇ ਕੋਲੇ। ਇਹ ਜੀ ਇਸ ਟਾਈਮ ਮੇਰੇ ਕੋਲੇ ਕਿ ਚਾਲੀ ਨਗ ਹੈ, ਨਿੱਕੇ ਮੋਟੇ ਨਗ ਆ, ਜਿਨ੍ਹਾਂ ਦੇ ਵਿੱਚੋਂ ਅਸੀਂ ਮਿਲ ਕੇ ਦੋ ਹਜ਼ਾਰ ਦਾ, ਪੱਚੀ ਸੌ ਦਾ, ਤਿੰਨ ਹਜ਼ਾਰ ਦਾ, ਕਈ ਵਾਰੀ ਜੀ ਹਜ਼ਾਰ ਦਾ ਵੀ ਫੜਾਉਣਾ ਪੈਂਦਾ ਘਰ ਦੀ ਕਬੀਲਦਾਰੀ ਦੇ ਵਿੱਚ, ਕੋਈ ਡੰਗਾ ਕੋਈ ਮਜਬੂਰੀ ਹੁੰਦੀ ਆ, ਉਹੋ ਜਿਹਾ ਹੱਲ ਕਰਨਾ ਪੈਂਦਾ ਜੀ। ਬੱਕਰੀ ਜਿਹੜੀ ਸੂੰਦੀ ਹੈ ਜੀ, ਇਹ ਮਿਲ ਕੇ ਡੇਢ ਸਾਲ ਚ ਦੀ ਦੋ ਵਾਰੀ ਸੂੰਦੀ ਹੈ। ਜਿਹੜਾ ਆਪਾਂ ਪੰਜਵਾਂ ਮਹੀਨਾ ਕਹਿ ਦਿੰਨੇ ਆ, ਪੰਜਵੇਂ ਮਹੀਨੇ 'ਚ ਬੱਕਰੀ ਨਹੀਂ ਸੂੰਦੀ, ਉਹ ਸੂਗੀ ਪੰਜਵੇਂ 'ਚ ਉਹਦੇ ਜਿੱਦੇ ਕਿ ਹਾਲਾਂਕਿ ਬੱਕਰੀ ਦੁੱਧ ਰਲ ਗਈ ਤੇ ਉਹਦੇ ਤੋਂ ਪੰਜਵੇਂ ਮਹੀਨੇ 'ਚ ਸੂਗੀ, ਨਹੀਂ ਡੇਢ ਸਾਲ 'ਚ ਜਾ ਕੇ ਦੋ ਵਾਰੀ ਸੂੰਦੀ ਆ ਬੱਕਰੀ। ਇਹਨੂੰ ਜੀ ਬਿਮਾਰੀਆਂ ਮਤਲਬ ਕਿ ਜਿਹੜੀਆਂ ਹੈਗੀਆਂ ਬਾਹਲੀਆਂ ਇਸ ਤਰ੍ਹਾਂ ਦਾ, ਜਿਵੇਂ ਹੁਣ ਮੌਸਮ ਠੰਡਾ ਹੈ ਇਸ ਤਰ੍ਹਾਂ ਦੇ ਵਿੱਚ ਪਸ਼ੂ ਨੂੰ ਬੁਖਾਰ ਹੋ ਗਿਆ, ਜ਼ੁਕਾਮ ਹੋ ਗਿਆ, ਇੱਕ ਮਤਲਬ ਕਿ ਡਾਕਟਰ ਸਿੰਧੀ ਕਹਿੰਦੇ ਉਹ ਨਲੀ ਜੀ ਜਿਵੇਂ ਆਪਾਂ ਕਹਿ ਦਿੰਦੇ ਰੇਸ਼ਾ ਲੱਗ ਗਿਆ, ਇਹੋ ਜਿਹੀਆਂ ਬਿਮਾਰੀਆਂ ਮਤਲਬ ਕਿ ਸਿਆਲ 'ਚ ਆ ਕੇ ਬਾਹਲੀਆਂ ਲੱਗਦੀਆਂ ਠੰਡ 'ਚ। ਉਹਦਾ ਫਿਰ ਅਸੀਂ ਮਤਲਬ ਕਿ ਭੱਜਾ ਨੋੜੀ ਕਰਦੇ ਹਾਂ, ਜੇ ਤਾਂ ਉਹ ਬਚ ਗਿਆ ਤਾਂ ਠੀਕ ਹੈ, ਨਹੀਂ ਫਿਰ ਉਹ ਸਾਨੂੰ ਐਵੇਂ ਵਾਂਗੂ ਵੀ ਚੁਕਾਉਣਾ ਪੈਂਦਾ ਜੀ। ਇਹਦਾ ਜੀ ਅਸੀਂ ਮਤਲਬ ਕਿ ਜਿਹੜਾ ਦੁੱਧ ਮਤਲਬ ਕਿ ਇਸ ਟਾਈਮ ਹੁਣ ਠੰਡ 'ਚ ਆ, ਇਹਦੇ 'ਚ ਤਾਂ ਬੱਚੇ ਵੀ ਸਾਨੂੰ ਮੁਸ਼ਕਲ ਹੋ ਜਾਂਦੇ ਆ ਪਾਲਣੇ। ਗਰਮੈਸ਼ ਦੇ ਵਿੱਚ ਜਿਹੜੇ ਗਰਮੀ ਆ ਜਾਂਦੀ ਹਾੜ੍ਹ ਜੇਠ, ਉਦੋਂ ਇਹਦੇ ਦੁੱਧ ਦਾ ਮਤਲਬ ਕਿ ਪੜਤਾ ਸਾਨੂੰ ਇੰਨਾ ਕੀ ਆ ਕਿ ਜਿਹੜੀ ਬਿਮਾਰੀ ਚੱਲ ਪੈਂਦੀ ਆ ਛਿੱਲਾਂ ਵਾਲੀ, ਉਦੋਂ ਕਿ ਸਾਡੇ ਕੋਲੇ ਜਿਹੜਾ ਕੋਈ ਦੋ ਚਾਰ ਕਿੱਲੋ ਹੁੰਦਾ ਸਾਡਾ ਉਹ ਵਿਕ ਜਾਂਦਾ, ਸਾਡਾ ਬਠੋਰੇ ਵੀ ਰੱਜ ਜਾਂਦੇ ਉਦੋਂ। ਹੁਣ ਨਹੀਂ ਰੱਜਦੇ ਬਠੋਰੇ, ਹੁਣ ਤਾਂ ਇਹਨਾਂ ਦਾ ਢਿੱਡ ਹੀ ਨਹੀਂ ਭਰਦਾ ਵਿਚਾਰੀਆਂ ਦਾ, ਭੁੱਖੀਆਂ ਰਹਿੰਦੀਆਂ। ਗਰਮੀਆਂ 'ਚ ਤਾਂ ਜੀ ਅਸੀਂ ਮਤਲਬ ਕਿ ਇਹਨਾਂ ਦੇ ਉੱਤੇ ਪੱਖਾ ਲਾਇਆ ਵਾ, ਤੇ ਜਿਹੜਾ ਸਰਦੀਆਂ ਉਹ ਹੁਣ ਮਤਲਬ ਕਿ ਆਵੇ ਬੱਚਾ ਲੱਗਿਆ ਵਾ ਅੰਦਰ ਵਾੜੀ ਸਵਾਰਨ, ਹੁਣ ਇਹ ਸਵਾਰ ਕੇ ਗਿੱਲਾ ਸੁੱਕਾ, ਫਿਰ ਉਦੋਂ ਬਾਅਦ ਉਹ ਸੁੱਕ ਸਿੱਟੂਗਾ ਇਹਨਾਂ ਦੇ ਹੇਠ, ਫਿਰ ਜਾ ਕੇ ਅਸੀਂ ਉਹਨਾਂ ਨੂੰ ਉੱਥੇ ਤਾੜ ਕੇ ਆਵਾਂਗੇ।
ਮੈਂ ਡਾਕਟਰ ਮਨੋਜ ਸ਼ਰਮਾ, ਸਹਿਯੋਗੀ ਨਿਰਦੇਸ਼ਕ, ਕ੍ਰਿਸ਼ੀ ਵਿਗਿਆਨ ਕੇਂਦਰ ਲੰਗੜੋਆ ਵਿਖੇ ਕੰਮ ਕਰ ਰਿਹਾ ਹਾਂ। ਔਰ ਪਿਆਰੇ ਕਿਸਾਨ ਵੀਰੋ, ਅੱਜ ਦੀ ਸਾਡੀ ਲੋੜ ਹੈ ਕਿ ਆਪਣੇ ਕਿਸਾਨਾਂ ਦੀ ਆਮਦਨੀ ਜਿਹੜੀ ਉਹ ਵਧਾਈ ਜਾ ਸਕੇ। ਔਰ ਮੈਂ ਸਮਝਦਾ ਕਿ ਆਪਣੇ ਕਿਸਾਨਾਂ ਨੂੰ ਜਿੱਥੇ ਉਹ ਖੇਤੀ ਦਾ ਧੰਦਾ ਕਰਦੇ ਨੇ, ਇਹਦੇ ਨਾਲ ਨਾਲ ਬਾਕੀ ਸਹਾਇਕ ਧੰਦੇ ਕਰਨੇ ਬਹੁਤ ਜ਼ਰੂਰੀ ਨੇ, ਜਿਸ ਦੇ ਵਿੱਚ ਖਾਸ ਤੌਰ ਤੇ ਬੱਕਰੀ ਪਾਲਣ ਦਾ ਧੰਦਾ ਬਹੁਤ ਸਹਾਇਕ ਹੋ ਸਕਦਾ ਹੈ। ਔਰ ਅਸੀਂ ਸਾਰੇ ਜਾਣਦੇ ਹਾਂ ਕਿ ਬੱਕਰੀ ਰੱਖਣ ਵਾਸਤੇ ਕੋਈ ਜ਼ਿਆਦਾ ਥਾਂ ਦੀ ਲੋੜ ਨਹੀਂ, ਔਰ ਸਾਡੇ ਕਿਸਾਨ ਵੀਰ ਇਸ ਧੰਦੇ ਨੂੰ ਬੜੇ ਲਾਭਦਾਇਕ ਤਰੀਕੇ ਨਾਲ ਕਰ ਸਕਦੇ, ਜੇਕਰ ਇਸ ਤੋਂ ਪਹਿਲਾਂ ਉਹਨਾਂ ਨੇ ਕਿਸੇ ਸਿਖਲਾਈ ਲਈ ਹੋਏ। ਔਰ ਆਮ ਤੌਰ ਤੇ ਜੇ ਤੁਸੀਂ ਸਰਵੇ ਕਰੋ ਤਾਂ ਦੇਖੋਗੇ ਕਿ ਜ਼ਿਆਦਾਤਰ ਉਹ ਲੋਕੀ ਜਿਨ੍ਹਾਂ ਕੋਲ ਜ਼ਮੀਨ ਨਹੀਂ ਹੈ, ਉਹ ਇਹ ਧੰਦਾ ਕਰ ਰਹੇ ਨੇ। ਔਰ ਤੁਸੀਂ ਦੇਖੋਗੇ ਰਾਤ ਨੂੰ ਜਦੋਂ ਸਾਰੇ ਸਾਰਾ ਦਿਨ ਉਹ ਬੱਕਰੀਆਂ ਚਰਾ ਕੇ ਰਾਤ ਨੂੰ ਇੱਕ ਬਾੜੇ ਦੇ ਅੰਦਰ ਬੰਦ ਕਰ ਦਿੰਦੇ ਨੇ। ਉਹਦੇ ਨਾਲ ਮੈਂ ਸਮਝਦਾ ਕਿ ਜਿੱਥੇ ਉਹਨਾਂ ਦੀ ਨਸਲ ਦੇ ਬਾਰੇ ਉਹਨਾਂ ਨੂੰ ਕੋਈ ਪਤਾ ਨਹੀਂ, ਉਹਦੀ ਖਿਲਾਈ ਪਲਾਰੇ ਬਾਰੇ ਕੋਈ ਪਤਾ ਨਹੀਂ, ਰੱਖ ਰਖਾਵ ਦੇ ਬਾਰੇ ਪਤਾ ਨਹੀਂ, ਔਰ ਜਿੰਨਾ ਫਾਇਦਾ ਲਿਆ ਜਾ ਸਕਦਾ ਉਨੇ ਫਾਇਦਾ ਸਾਡੇ ਕਿਸਾਨ ਵੀਰ ਨਹੀਂ ਲੈ ਰਹੇ। ਸੋ ਕ੍ਰਿਸ਼ੀ ਵਿਗਿਆਨ ਕੇਂਦਰ ਵੱਲੋਂ ਇਹ ਸਾਰੇ ਪੰਜਾਬ ਦੇ ਵਿੱਚ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਹੁਣ ਬੱਕਰੀ ਪਾਲਣ ਦੇ ਧੰਦੇ ਨੂੰ ਕਿਸਾਨ ਵੀਰ ਇੱਕ ਲਾਹੇਵੰਦ ਧੰਦਾ ਅਪਣਾਉਣ। ਔਰ ਇਸ ਦੇ ਬਾਰੇ ਮੈਂ ਫਿਰ ਬੇਨਤੀ ਕਰਾਂਗਾ ਕਿ ਇੱਕ ਚੰਗੀ ਨਸਲ ਦਾ ਹੋਣਾ ਬੜਾ ਜ਼ਰੂਰੀ ਹੈ। ਬੱਕਰੀਆਂ ਦੇ ਵਿੱਚ ਖਾਸ ਤੌਰ ਤੇ ਜਿਹੜੀ ਸਾਡੀ ਬੀਟਲ ਕਿਸਮ ਹੈ, ਇਹ ਜਿਹੜੀ ਖਾਸ ਤੌਰ ਤੇ ਗੁਰਦਾਸਪੁਰ, ਅੰਮ੍ਰਿਤਸਰ ਔਰ ਫਿਰੋਜ਼ਪੁਰ ਜ਼ਿਲ੍ਹਿਆਂ 'ਚ ਪਾਈ ਜਾਂਦੀ ਹੈ, ਇਹ ਬਹੁਤ ਹੀ ਅੱਛੀ ਕਿਸਮ ਹੈ ਜਿਹੜੀ ਕਿ ਸਾਡੇ ਦੁੱਧ ਦੇਣ ਵਾਸਤੇ ਸਭ ਤੋਂ ਜ਼ਿਆਦਾ ਦਿੰਦੀ ਹੈ ਬੀਟਲ। ਇਸ ਦੇ ਇਲਾਵਾ ਸਾਡੇ ਕੋਲ ਹੋਰ ਜਿਹੜੀਆਂ ਨਸਲਾਂ ਨੇ, ਜਿਨ੍ਹਾਂ ਦੇ ਵਿੱਚ ਬਾਰਬਰੀ ਹੈ, ਜਮਨਾਪਰੀ ਹੈ, ਇਹਨਾਂ ਕਿਸਮਾਂ ਵੀ ਰੱਖੀਆਂ ਜਾ ਸਕਦੀਆਂ ਨੇ। ਔਰ ਇਸ ਏਰੀਏ 'ਚ ਜਿਹਦੇ 'ਚ ਕੰਢੀ ਏਰੀਆ ਹੈ, ਕੰਢੀ ਏਰੀਏ ਦੇ ਵਿੱਚ ਖਾਸ ਤੌਰ ਤੇ ਲੋਕਾਂ ਨੇ ਜਿੰਨੀਆਂ ਵੀ ਕਿਸਮਾਂ ਰੱਖੀਆਂ ਨੇ, ਇਹ ਸਾਰੀਆਂ ਦੋਗਲੀਆਂ ਨੇ। ਕਿਤੇ ਵੀ ਪਿਓਰ ਬੀਟਲ ਦੀ ਤੁਹਾਨੂੰ ਜਿਹੜੀ ਉਹ ਬੱਕਰੀ ਜਾਂ ਬੱਕਰਾ ਨਹੀਂ ਮਿਲੇਗਾ। ਔਰ ਇਹਦਾ ਖਾਸ ਤੌਰ ਤੇ ਕ੍ਰਾਸ ਅਸੀਂ ਦੇਖਿਆ ਜਮਨਾ ਪਰੀ ਦੇ ਨਾਲ ਹੈ। ਔਰ ਇਹਨਾਂ ਬੱਕਰੀਆਂ ਦੀ ਚੋਣ ਕਰਨਾ ਬੜਾ ਜ਼ਰੂਰੀ ਹੈ। ਜੇ ਤੁਸੀਂ ਬੀਟਲ ਦੀ ਗੱਲ ਕਰੀਏ ਤੇ ਇਹਦੇ ਕੰਨ ਜਿਹੜੇ ਬੜੇ ਲੰਬੇ ਹੁੰਦੇ ਨੇ, ਜ਼ਿਆਦਾ ਦੁੱਧ ਦਿੰਦੀ ਹੈ ਔਰ ਇੱਕ ਜਾਂ ਦੋ ਬੱਚੇ ਦਿੰਦੇ ਨੇ।
ਮੇਰਾ ਨਾਮ ਰੀਤ ਮਹਿੰਦਰ ਸਿੰਘ ਗਰੇਵਾਲ, ਪਿੰਡ ਢੇਰੀ, ਜ਼ਿਲ੍ਹਾ ਲੁਧਿਆਣਾ। ਸਾਡਾ ਕੰਮ ਸ਼ੁਰੂ ਤੋਂ ਖੇਤੀਬਾੜੀ ਦਾ ਹੀ ਹੈ। ਪੁਰਾਣਾ ਪਿੰਡ ਸਾਡਾ ਨਾਰੰਗਵਾਲ ਸੀ, ਉੱਥੋਂ ਅਸੀਂ ਸ਼ਿਫਟ ਹੋ ਕੇ ਜ਼ਮੀਨ ਥੋੜ੍ਹੀ ਸੀ, ਉਹ ਵੇਚ ਕੇ ਇੱਥੇ ਆ ਕੇ ਸਸਤੀ ਲੈ ਕੇ ਆਬਾਦ ਕੀਤੀ ਦਰਿਆ ਦਾ ਕੰਢਾ ਉੱਨੀ ਸੌ ਬਾਹਠ 'ਚ। ਅਤੇ ਉਦੋਂ ਬਾਅਦ ਫਿਰ ਅਸੀਂ ਖੇਤੀ ਕਰਦੇ ਕਰਦੇ ਪੜ੍ਹਾਈ ਕੀਤੀ, ਸਾਰਾ ਕੁਛ ਕੀਤਾ। ਉਦੋਂ ਬਾਅਦ ਮੈਂ ਐਗਰੋ ਫੋਰੈਸਟਰੀ ਕੀਤੀ, ਨਾਲ ਮੇਰਾ ਬੇਟਾ ਵੀ ਰਲ ਗਿਆ ਅਤੇ ਉਹਨੇ ਵੀ ਨਾਲ, ਫਿਰ ਮੈਂ ਉਹਦੀ ਵੀ ਨਾਲ ਮਦਦ ਕਰਨ ਲਈ ਖੇਤੀਬਾੜੀ ਕਰਦੇ ਕਰਦੇ ਨਾਲ ਬੱਕਰੀਆਂ ਦਾ ਕੰਮ ਸ਼ੁਰੂ ਕੀਤਾ ਚਾਰ ਕੁ ਸਾਲ ਤੋਂ। ਅਤੇ ਉਹਦੇ ਲਈ ਪਹਿਲਾਂ ਅਸੀਂ ਇੱਥੇ ਲੋਕਲੀ ਚਾਰ ਬੱਕਰੀਆਂ ਲਈਆਂ। ਬੜੀ ਵਧੀਆ ਬਰੀਡ ਤਾਂ ਨਹੀਂ ਹੈ, ਪਰ ਠੀਕ ਹੈ ਵੀ ਬਰੀਡ ਦਾ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਜਿਹੜੀਆਂ ਛੋਟੀਆਂ ਬੱਕਰੀਆਂ ਹੁੰਦੀਆਂ ਉਹਨਾਂ ਦੀ ਗਰੋਥ ਛੇਤੀ ਹੁੰਦੀ ਹੈ ਅਤੇ ਵੱਡੀਆਂ ਬੱਕਰੀਆਂ ਟਾਈਮ ਨਾਲ ਪਲਦੀਆਂ ਨੇ ਅਤੇ ਉਹ ਉਹਨਾਂ ਖਰਚਾ ਵੀ ਜ਼ਿਆਦਾ ਹੁੰਦਾ। ਇਸ ਲਈ ਅਸੀਂ ਇੱਥੇ ਲੋਕਲ ਹੀ ਲਈਆਂ ਨੇ ਅਤੇ ਆਪਣੇ ਆਪ ਹੀ ਵਧਾਈਆਂ ਨੇ। ਹੁਣ ਚਾਲੀ ਦੇ ਕਰੀਬ ਹੈਗੀਆਂ ਨੇ, ਜਿਨ੍ਹਾਂ 'ਚੋਂ ਪੰਦਰਾਂ ਵੀਹ ਸੂਣ ਵਾਲੀਆਂ, ਵੀਹ ਕੁ ਸੂਣ ਵਾਲੀਆਂ ਨੇ ਦੋ ਇੱਕ ਮਹੀਨੇ ਦੇ ਅੰਦਰ ਅੰਦਰ। ਅਤੇ ਇਹਦੀ ਮਾਰਕੀਟਿੰਗ ਕਰਨ ਲਈ ਅਸੀਂ ਲੋਕ ਹਾਲੇ ਤਾਂ ਇੱਥੇ ਹੀ ਆ ਜਾਂਦੇ ਨੇ, ਕਿਉਂਕਿ ਸ਼ਹਿਰ ਲੁਧਿਆਣਾ ਨੇੜੇ ਆ ਸਾਡੇ, ਅਤੇ ਉੱਥੋਂ ਆ ਕੇ ਆ ਹੋਰ ਮੌਕਿਆਂ 'ਤੇ ਹਾਲੇ ਥੋੜ੍ਹੇ ਨਗ ਹੁੰਦੇ ਆ ਵੇਚਣ ਲਈ ਵੀਹ ਪੱਚੀ, ਅਤੇ ਇਹ ਉਹ ਤਕਰੀਬਨ ਬਾਰਾਂ ਚੌਦਾਂ ਹਜ਼ਾਰ ਦੇ ਇੱਕ ਵਿਕ ਜਾਂਦਾ। ਅਤੇ ਉਹਦੇ ਨਾਲ ਫਿਰ ਹੌਲੀ ਹੌਲੀ ਹੁਣ ਅਗਲੀ ਵਾਰ ਤੋਂ ਹੋਰ ਖਰੀਦਣੀਆਂ ਨੇ ਅਤੇ ਉਹਦੇ ਨਾਲ ਵਧਾਉਣੀਆਂ ਸ਼ੁਰੂ ਕਰਨੀਆਂ ਨੇ। ਇਹਨਾਂ ਲਈ ਸ਼ੈੱਡ ਸਾਡੇ ਕੋਲ ਸੀਗਾ ਹੀ ਡੰਗਰਾਂ ਵਾਲਾ, ਅਤੇ ਇਸ ਲਈ ਬਾਹਲਾ ਖਰਚਾ ਨਹੀਂ ਕਰਨਾ ਪਿਆ ਸਾਨੂੰ। ਫੀਡ ਇਹਨਾਂ ਨੂੰ ਜਦੋਂ ਅੱਜ ਕੱਲ੍ਹ ਤਾਂ ਸਾਡੇ ਪਾਪੂਲਰ ਬੀਜੇ ਹੋਏ ਆ, ਉਹਨਾਂ 'ਚ ਵੀ ਚਾਰਨ ਲਈ ਭੇਜਦੇ ਹਾਂ ਅਸੀਂ ਸਵੇਰ ਸ਼ਾਮ, ਅਤੇ ਉਦੋਂ ਬਾਅਦ ਪੱਠੇ ਵੀ ਪਾ ਦਈਦੇ ਆ ਅਤੇ ਨਾਲ ਬਣੀ ਬਣਾਈ ਜਿਹੜੀ ਫੀਡ ਆਉਂਦੀ ਆ ਡ ਗਾਈਆਂ ਲਈ, ਉਹੀ ਪਾ ਦਈਏ।
ਬਕਰੀ ਪਾਲਣ ਦਾ ਕਿੱਤਾ ਘੱਟ ਮਿਹਨਤ ਅਤੇ ਜ਼ਿਆਦਾ ਆਮਦਨ ਵਾਲਾ ਕਿੱਤਾ ਹੈ। ਬੱਕਰੀਆਂ ਦੇ ਰਹਿਣ ਦਾ ਵਧੀਆ ਪ੍ਰਬੰਧ ਅਤੇ ਖੁਰਾਕੀ ਜ਼ਰੂਰਤਾਂ ਨੂੰ ਪੂਰਾ ਕਰਕੇ ਵਧੀਆ ਮੁਨਾਫਾ ਲਿਆ ਜਾ ਸਕਦਾ ਹੈ। ਬੱਕਰੀਆਂ ਦੇ ਛੋਟੇ ਬੱਚਿਆਂ ਤੋਂ ਲੈ ਕੇ ਵੱਡੇ ਹੋ ਚੁੱਕੇ ਜਾਨਵਰ ਕਿਸਾਨ ਨੂੰ ਵਧੇਰੇ ਮੁਨਾਫਾ ਦਿੰਦੇ ਹਨ। ਮੀਟ ਦੇ ਨਾਲ-ਨਾਲ ਬੱਕਰੀਆਂ ਦੇ ਦੁੱਧ ਦੀ ਵੀ ਭਰਪੂਰ ਮੰਗ ਹੁੰਦੀ ਹੈ ਅਤੇ ਕਮਾਈ ਵੀ ਚੋਖੀ ਹੋ ਜਾਂਦੀ ਹੈ।
ਜਿੰਨੇ ਵੀ ਸਾਡੇ ਕਿਸਾਨ ਵੀਰ ਬੱਕਰੀ ਪਾਲਣ ਦੇ ਕਿੱਤੇ ਨੂੰ ਅਪਣਾਉਣਾ ਚਾਹੁੰਦੇ ਆ, ਉਹ ਆਪਣੇ ਜ਼ਿਲ੍ਹੇ ਦੇ ਕ੍ਰਿਸ਼ੀ ਵਿਗਿਆਨ ਕੇਂਦਰਾਂ ਦੇ ਨਾਲ ਸੰਪਰਕ ਕਰਕੇ ਉੱਥੋਂ ਜਿਹੜੀ ਬੱਕਰੀ ਪਾਲਣ ਦੇ ਕਿੱਤੇ ਸੰਬੰਧੀ ਜਿਹੜੀ ਉਹ ਟ੍ਰੇਨਿੰਗ ਲੈ ਸਕਦੇ ਹੈਗੇ ਆ। ਇਸ ਤੋਂ ਇਲਾਵਾ ਜਿਹੜੀ ਪਸ਼ੂ ਪਾਲਣ ਸੰਬੰਧੀ ਜਿਹੜੀ ਗੁਰੂ ਅੰਗਦ ਦੇਵ ਯੂਨੀਵਰਸਿਟੀ ਹੈਗੀ ਆ ਲੁਧਿਆਣੇ ਵਿਖੇ, ਉੱਥੇ ਵੀ ਉਹ ਸੰਪਰਕ ਕਰਕੇ ਬੱਕਰੀ ਪਾਲਣ ਦੇ ਕਿੱਤੇ ਸੰਬੰਧੀ ਟ੍ਰੇਨਿੰਗ ਲੈ ਸਕਦੇ ਹੈਗੇ ਆ, ਜਾਂ ਆਪਣੇ ਨੇੜੇ ਦੇ ਜ਼ਿਲ੍ਹੇ ਦੇ ਵਿੱਚ ਕ੍ਰਿਸ਼ੀ ਵਿਗਿਆਨ ਕੇਂਦਰ ਵਿਖੇ ਸੰਪਰਕ ਕਰਕੇ ਉੱਥੇ ਆਪਣਾ ਨਾਮ ਦਰਜ ਕਰਵਾ ਦੇਣ, ਤਾਂ ਕਿ ਜਦੋਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਟ੍ਰੇਨਿੰਗ ਲੱਗਦੀ ਆ ਤਾਂ ਤੁਹਾਨੂੰ ਉਹ ਉੱਥੋਂ ਸੱਦਾ ਆ ਜਾਂਦਾ, ਤੁਸੀਂ ਉਹ ਟ੍ਰੇਨਿੰਗ ਲੈ ਕੇ ਤਕਨੀਕੀ ਢੰਗ ਦੇ ਨਾਲ ਉਹ ਸ਼ੁਰੂ ਕਰ ਸਕਦੇ ਹੋ, ਤਾਂ ਕਿ ਅਸੀਂ ਇਸ ਕਿੱਤੇ ਨੂੰ ਅਪਣਾ ਕੇ ਆਪਣੀ ਆਮਦਨ ਦੇ ਵਿੱਚ ਜਿਹੜਾ ਉਹ ਚੋਖਾ ਵਾਧਾ ਕਰ ਸਕੀਏ। ਕਿਸਾਨ ਵੀਰੋ, ਮੈਨੂੰ ਉਮੀਦ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਇਸ ਸਹਾਇਕ ਧੰਦੇ ਨੂੰ ਵੀ ਉਸੇ ਭਰਪੂਰ ਹੰਗਾਰੇ ਦੇ ਨਾਲ ਅਪਣਾਓਗੇ ਜਿਵੇਂ ਅਸੀਂ ਬਾਕੀ ਫਸਲਾਂ ਦੀਆਂ ਉਪਜਾਂ ਦੇ ਵਿੱਚ ਮੱਲਾਂ ਮਾਰੀਆਂ। ਕਿਸਾਨ ਵੀਰੋ, ਇਹ ਵੀ ਦੇਖਣ ਦੇ ਵਿੱਚ ਆਇਆ ਵੀ ਜਦੋਂ ਇਸ ਤਰ੍ਹਾਂ ਦੇ ਕਿੱਤੇ ਨੂੰ ਅਪਣਾਉਣਾ ਹੁੰਦਾ ਤਾਂ ਕਈ ਵਾਰ ਅਸੀਂ ਆਂਢੀਆਂ ਗੁਆਂਢੀਆਂ ਤੋਂ ਸੰਗਦੇ ਰਹਿੰਦੇ ਵੀ ਜੇ ਅਸੀਂ ਬੱਕਰੀ ਪਾਲਣ ਦਾ ਧੰਦਾ ਸ਼ੁਰੂ ਕਰਾਂਗੇ ਤਾਂ ਕਿਤੇ ਸਾਨੂੰ ਨਾਲ ਦੇ ਮਖੌਲ ਨਾ ਕਰਨ ਲੱਗ ਜਾਣ। ਪਰੰਤੂ ਕਿਸਾਨ ਵੀਰੋ, ਤੁਹਾਡੀ ਇੱਥੇ ਜਾਣਕਾਰੀ ਵਾਸਤੇ ਮੈਂ ਦੱਸਣਾ ਚਾਹੁੰਦਾ ਵੀ ਪੰਜਾਬ ਦੇ ਬਹੁਤ ਸਾਰੇ ਅਗਾਂਹ ਵਧੂ ਕਿਸਾਨ ਅੱਜ ਕੱਲ੍ਹ ਇਸ ਸਹਾਇਕ ਧੰਦੇ ਨੂੰ ਅਪਣਾ ਰਹੇ ਆ ਔਰ ਆਪਣੀ ਆਮਦਨ ਦੇ ਵਿੱਚ ਉਹਨਾਂ ਨੇ ਚੋਖਾ ਵਾਧਾ ਕੀਤਾ ਔਰ ਵਧੀਆ ਖੁਸ਼ਹਾਲ ਜੀਵਨ ਉਹ ਜੀ ਰਹੇ ਆ। ਜਿੱਥੋਂ ਤੱਕ ਕਿਸਾਨ ਵੀਰੋ ਸਾਡੇ ਦੇਖਣ ਦੇ ਵਿੱਚ ਆਉਂਦਾ ਵੀ ਬੱਕਰੀ ਦੇ ਦੁੱਧ ਦੀ ਬਹੁਤ ਜ਼ਿਆਦਾ ਮੰਗ ਜਿਹੜੀ ਮਾਰਕੀਟ ਦੇ ਵਿੱਚ ਹੁੰਦੀ ਹੈ, ਖਾਸ ਤੌਰ ਤੇ ਜਦੋਂ ਗਰਮੀਆਂ ਦਾ ਸੀਜ਼ਨ ਹੁੰਦਾ ਉਸ ਸਮੇਂ, ਕਿਉਂਕਿ ਅਸੀਂ ਦੇਖਦੇ ਹਾਂ ਵੀ ਆਮ ਤੌਰ ਤੇ ਜਿਹੜਾ ਬੱਕਰੀ ਪਾਲਣ ਦਾ ਕਿੱਤਾ ਉਹ ਸਾਡੇ ਚਰਵਾਹੇ ਵੀਰ ਹੀ ਕਰ ਰਹੇ ਆ, ਖੇਤਾਂ ਦੇ ਵਿੱਚ ਚਾਰ ਕੇ ਉਹ ਫਸਲਾਂ ਨੂੰ ਜਿਹੜੀਆਂ ਜਾਂ ਜੜੀ ਬੂਟੀਆਂ ਉੱਥੋਂ ਹੀ ਉਹ ਬੱਕਰੀ ਪਾਲਣ ਦਾ ਕੰਮ ਕਰਦੇ ਆ। ਔਰ ਜਦੋਂ ਬੱਕਰੀਆਂ ਖੇਤਾਂ ਦੇ ਵਿੱਚ ਜਾਂਦੀਆਂ, ਉਹ ਬਹੁਤ ਸਾਰੀਆਂ ਉੱਥੇ ਜੜੀ ਬੂਟੀ ਵਾਲੀਆਂ ਜਿਹੜੀਆਂ ਫਸਲਾਂ ਉਹਨਾਂ ਨੂੰ ਵੀ ਚਰਦੀਆਂ, ਜਿਸ ਕਰਕੇ ਇਹਦੇ ਦੁੱਧ ਦੇ ਵਿੱਚ ਗੁਣਵੱਤਾ ਜਿਹੜੀ ਉਹ ਵਧੀਆ ਆ ਜਾਂਦੀ ਆ। ਔਰ ਜੇ ਅਸੀਂ ਇਹਦੀ ਟ੍ਰੇਨਿੰਗ ਆਪਣੇ ਨੇੜੇ ਦੇ ਕੇਂਦਰਾਂ ਵਿਖੋਂ ਲੈ ਕੇ ਇਸ ਦੀ ਸਹੀ ਖੁਰਾਕੀ ਪ੍ਰਬੰਧ ਦੀ, ਇਸ ਨੂੰ ਬਿਮਾਰੀਆਂ ਤੋਂ ਕਿਵੇਂ ਬਚਾਉਣਾ ਹੈ, ਅਗਲੇ ਇਹਨਾਂ ਦੇ ਬੱਚੇ ਪੈਦਾ ਕਰਨ ਵਾਸਤੇ ਕੀ ਢੰਗ ਤਰੀਕੇ ਅਪਣਾਉਣੇ ਆ, ਕੀ ਉਹਨਾਂ ਨੂੰ ਵੈਕਸੀਨੇਸ਼ਨ ਕਰਵਾਉਣੀ ਆ, ਕੀ ਟੀਕੇ ਲਗਵਾਉਣੇ ਹੈਗੇ ਆ, ਉਹ ਪੂਰੀ ਤਕਨੀਕੀ ਜਾਣਕਾਰੀ ਜੇ ਅਸੀਂ ਹਾਸਲ ਕਰ ਲੈਂਦੇ ਹਾਂ ਤਾਂ ਫਿਰ ਨਾ ਕੇਵਲ ਸਾਡੇ ਜਿਹੜੇ ਬੱਕਰੀਆਂ ਦੇ ਦੁੱਧ ਦੇ ਉਤਪਾਦਨ ਦੇ ਵਿੱਚ ਵਾਧਾ ਹੁੰਦਾ, ਸਗੋਂ ਉਹਨਾਂ ਦੀ ਜਿਹੜੀ ਪ੍ਰਜਨਨ ਸਮਰੱਥਾ ਹੈਗੀ ਆ ਉਹਦੇ ਵਿੱਚ ਵੀ ਵਾਧਾ ਹੁੰਦਾ ਔਰ ਉਹਦੇ ਜਿਹੜੇ ਬੱਚੇ ਆ ਉਹ ਵੱਧ ਪੈਦਾ ਹੁੰਦੇ ਆ, ਬੱਚਿਆਂ ਦਾ ਵਾਧਾ ਵਿਕਾਸ ਛੇਤੀ ਹੁੰਦਾ, ਆਉਣ ਵਾਲੀਆਂ ਜਿਹੜੀਆਂ ਉਹਨਾਂ ਦੀਆਂ ਨਸਲਾਂ ਛੇਤੀ ਤਿਆਰ ਹੁੰਦੀਆਂ ਰਹਿੰਦੀਆਂ, ਜਿਸ ਦੇ ਨਾਲ ਸਾਡੇ ਜਿਹੜੇ ਅਸੀਂ ਉੱਥੇ ਵਾੜੇ ਦੇ ਵਿੱਚ ਜਿਹੜਾ ਹੈਗਾ ਉਹ ਪਸ਼ੂਆਂ ਦੀ ਗਿਣਤੀ ਵੱਧ ਜਾਂਦੀ ਆ ਔਰ ਉਹਦੇ ਨਾਲ ਸਾਡੀ ਜਿਹੜੀ ਆਮਦਨ ਦੇ ਵਿੱਚ ਕਾਫੀ ਵਾਧਾ ਜਿਹੜਾ ਉਹ ਹੋ ਜਾਂਦਾ ਹੈਗਾ। ਇਸ ਤੋਂ ਇਲਾਵਾ ਦੇਖਣ ਦੇ ਵਿੱਚ ਆਉਂਦਾ ਵੀ ਪੰਜਾਬ ਦੇ ਵਿੱਚ ਖਾਸ ਤੌਰ ਤੇ ਜਦੋਂ ਵਿਆਹਾਂ ਸ਼ਾਦੀਆਂ ਦਾ ਸੀਜ਼ਨ ਆਉਂਦਾ ਉਸ ਸਮੇਂ ਵੀ ਬੱਕਰੀਆਂ ਦੀ ਬਹੁਤ ਜ਼ਿਆਦਾ ਮੰਗ ਹੁੰਦੀ ਆ ਔਰ ਕਈ ਵਾਰ ਦੂਸਰੇ ਰਾਜਾਂ ਤੋਂ ਸਾਡੇ ਜਿਹੜੀਆਂ ਉਹ ਬੱਕਰੀਆਂ ਆਉਂਦੀਆਂ ਹੈਗੀਆਂ।
ਸੋ ਜੇ ਸਾਡੇ ਕਿਸਾਨ ਵੀਰ ਇੱਥੇ ਹੀ ਇਸ ਕਿੱਤੇ ਨੂੰ ਅਪਣਾ ਲੈਂਦੇ ਆ ਤਾਂ ਉਹ ਸਾਡੀ ਜਿਹੜੀ ਰਾਜ ਦੀ ਮੰਗ ਆ ਉਹ ਇੱਥੇ ਹੀ ਪੂਰੀ ਜਿਹੜੀ ਉਹ ਕਰ ਸਕਦੇ ਹੈਗੇ ਆ। ਇਸ ਤੋਂ ਇਲਾਵਾ ਕਿਸਾਨ ਵੀਰੋ, ਜਿਹੜੇ ਸਾਡੇ ਘਰਾਂ ਦੇ ਵਿੱਚ ਵੀ ਅਸੀਂ ਇੱਕ ਇੱਕ ਦੋ ਦੋ ਬੱਕਰੀਆਂ ਰੱਖ ਕੇ ਘਰੇਲੂ ਜ਼ਰੂਰਤਾਂ ਵੀ ਪੂਰੀਆਂ ਕਰ ਸਕਦੇ ਹਾਂ, ਕਿਉਂਕਿ ਬੱਕਰੀ ਦਾ ਦੁੱਧ ਜਿਹੜਾ ਅਸੀਂ ਵਧੀਆ ਗੁਣਕਾਰੀ ਮੰਨਦੇ ਹੈਗੇ ਹਾਂ। ਇਸ ਕਰਕੇ ਘਰੇ ਵੀ, ਕਿਉਂਕਿ ਬਹੁਤ ਥੋੜ੍ਹਾ ਜਗ੍ਹਾ ਚਾਹੀਦੀ ਹੈ ਜਿੱਥੇ ਅਸੀਂ ਬੱਕਰੀਆਂ ਰੱਖ ਸਕਦੇ ਹਾਂ, ਬਹੁਤ ਥੋੜ੍ਹਾ ਚਾਰਾ ਜਾਂ ਖੁਰਾਕੀ ਜਿਹੜੀ ਇਹਨੂੰ ਜ਼ਰੂਰਤ ਹੁੰਦੀ ਹੈ, ਇਸ ਕਰਕੇ ਘਰਾਂ ਦੇ ਵਿੱਚ ਵੀ ਅਸੀਂ ਇੱਕ ਇੱਕ ਦੋ ਦੋ ਬੱਕਰੀਆਂ ਰੱਖ ਕੇ ਇਸ ਧੰਦੇ ਵੱਲ ਆਪਣੀ ਇੱਕ ਪਹਿਲ ਕਦਮੀ ਕਰ ਸਕਦੇ ਹਾਂ। ਜਦੋਂ ਇਹ ਬੱਕਰੀਆਂ ਤੋਂ ਅਸੀਂ ਪੂਰੀ ਤਕਨੀਕੀ ਜਾਣਕਾਰੀ, ਉਹਨਾਂ ਦੇ ਰੱਖ ਰਖਾਵ ਸੰਬੰਧੀ ਸਾਰਾ ਕੁਝ ਜਾਣ ਲੈਂਦੇ ਹਾਂ, ਤਾਂ ਫਿਰ ਇਹਨਾਂ ਦੇ ਵਿੱਚ ਵੀ ਅਸੀਂ ਅੱਗੇ ਵਾਧਾ ਕਰ ਸਕਦੇ ਹਾਂ ਔਰ ਹੌਲੀ ਹੌਲੀ ਇਸ ਕਿੱਤੇ ਨੂੰ ਅਸੀਂ ਇੱਕ ਵਪਾਰਕ ਕਿੱਤੇ ਦੇ ਤੌਰ 'ਤੇ ਜਿਹੜਾ ਉਹ ਅਪਣਾ ਸਕਦੇ ਹੈਗੇ ਹਾਂ। ਔਰ ਕਿਸਾਨ ਵੀਰੋ, ਮੈਨੂੰ ਉਮੀਦ ਆ ਵੀ ਤੁਸੀਂ ਇਸ ਬੱਕਰੀ ਪਾਲਣ ਦੇ ਕਿੱਤੇ ਨੂੰ ਥੋੜ੍ਹੇ ਤੋਂ ਸ਼ੁਰੂ ਕਰਕੇ ਹੌਲੀ ਹੌਲੀ ਤਕਨੀਕੀ ਜਾਣਕਾਰੀ ਕ੍ਰਿਸ਼ੀ ਵਿਗਿਆਨ ਕੇਂਦਰਾਂ ਰਾਹੀਂ, ਯੂਨੀਵਰਸਿਟੀ ਰਾਹੀਂ ਲੈ ਕੇ ਇਸ ਕਿੱਤੇ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਪੱਧਰ 'ਤੇ ਵੀ ਅਪਣਾਓਗੇ, ਤਾਂ ਕਿ ਅਸੀਂ ਆਪਦੀ ਆਮਦਨ ਦੇ ਵਿੱਚ ਜਿਹੜਾ ਉਹ ਇਜ਼ਾਫਾ ਕਰ ਸਕੀਏ।
ਇਹਨਾਂ ਦਾ ਰਹਿਣ ਵਾਲਾ ਸ਼ੈੱਡ ਆ ਜੀ ਜਿਹੜਾ ਮਤਲਬ ਕਿ ਉਹ ਪੱਕਾ ਮਕਾਨ ਪਾਇਆ ਵਾ, ਮਤਲਬ ਕਿ ਮੂਹਰੇ ਅਠਾਰਾਂ ਫੁੱਟ ਬਰਾਂਡਾ, ਉਹਦੇ ਵਿੱਚ ਨਾਲ ਪੱਲੀਆਂ ਲਾਈਆਂ ਹੋਈਆਂ ਬਾਰਾਂ 'ਚ, ਅੜਤਲਾ ਬਣਾਇਆ ਵਾ ਜਾਣੀ ਕਿ ਠੰਡ ਤੋਂ ਵਾ ਵੇਲਰ ਤੋਂ ਪੈਣ ਤੋਂ। ਇਹ ਜਿਹੜੀਆਂ ਬੱਕਰੀਆਂ ਮਤਲਬ ਕਿ ਆਮ ਮੇਰੇ ਕੋਲ ਇਹਦਾ ਦੇਸੀ ਆ ਪਹਿਲਾਂ ਵਾਲਾ ਮਾਲ, ਜਿਹੜੇ ਪਹਿਲਾਂ ਤੋਂ ਮਾਲ ਹੁੰਦੇ ਸੀ, ਜਿਹੜੇ ਕਿ ਹੁਣ ਵਾਲੇ ਮਾਲ ਚੱਲੇ ਆ ਉਹਨਾਂ 'ਚੋਂ ਕੋਈ ਆਪਣੇ ਕੋਲੇ ਮਤਲਬ ਕਿ ਪਸ਼ੂ ਹੈ ਨਹੀਂਗਾ। ਨਾ ਇਹਨਾਂ ਦੀ ਕੋਈ ਆਪਾਂ ਨੂੰ ਐਡੀ ਕੋਈ ਪਰੇਸ਼ਾਨੀ ਹੈ। ਪਰੇਸ਼ਾਨੀ ਤਾਂ ਆਹੀ ਹੈ ਜਿਹੜੀ ਠੰਡ ਦੇ ਵਿੱਚ ਸਾਡਾ ਪਸ਼ੂ ਢਿੱਲਾ ਮਿੱਸਾ ਹੋ ਜਾਂਦਾ, ਫਿਰ ਉਹ ਸਾਨੂੰ ਮਤਲਬ ਕਿ ਇਲਾਜ ਲਵਟਾ ਕਰਾਉਣਾ ਪੈਂਦਾ। ਜੇਕਰ ਕੋਈ ਨਹੀਂ ਵੀ ਇਲਾਜ ਹੁੰਦਾ ਤਾਂ ਫਿਰ ਅਸੀਂ ਉਹਨੂੰ ਦਸ ਹਜ਼ਾਰ ਵਾਲੇ ਪਸ਼ੂ ਨੂੰ ਮਤਲਬ ਕਿ ਹਜ਼ਾਰ 'ਚ ਵੀ ਫੜਾ ਦਿੰਦੇ ਹਾਂ, ਊਂ ਵੀ ਚੁਕਾ ਦਿੰਦੇ। ਫਿਰ ਜਦੋਂ ਪਤਾ ਹੀ ਵੀ ਹੱਥ 'ਚੋਂ ਜਾਂਦਾ, ਸਾਨੂੰ ਪਤਾ ਹੀ ਹੁੰਦਾ ਵੀ ਜਦੋਂ ਘਰੇ ਕਬੀਲਦਾਰੀ 'ਚ ਆਟਾ ਕੋਟਾ ਮੁੱਕ ਜਾਂਦਾ, ਫਿਰ ਪਰਿਵਾਰ ਜਦੋਂ ਮਿਲ ਕੇ ਕਹਿੰਦੇ ਆ ਵੀ ਆਪਣੇ ਘਰੇ ਖੰਡ ਚਾਹ ਹੈ ਨਹੀਂ ਜਾਂ ਦਾਣੇ ਹੈ ਨਹੀਂ, ਉਦੋਂ ਫਿਰ ਉਹਦੇ 'ਚੋਂ ਸਾਨੂੰ ਮਿਲ ਕੇ ਕੋਈ ਨਿੱਕਾ ਮੋਟਾ ਪਸ਼ੂ ਗਰਜ ਕੱਢਣੀ ਪੈਂਦੀ ਹੈ। ਮੀਟ ਦਾ ਤਾਂ ਮਿਲ ਕੇ ਆਪਾਂ ਨੂੰ ਉਹਦੇ 'ਚ ਪਤਾ ਕਿੰਨਾ ਕੁ ਹੁੰਦਾ ਕਿੰਨਾ ਕੁ ਨਹੀਂ, ਉਹਦਾ ਝਟਕਈ ਨੇ ਦੱਸਣਾ ਜੀ। ਇਹ ਮਿਲ ਕੇ ਜਾਂ ਲੜਦੇ ਨਹੀਂ ਹੁੰਦੇਗੇ, ਇਹ ਊਂ ਹੀ ਚੌੜ ਕਰਦੇ ਹੁੰਦੇ ਆ, ਮਿਲ ਕੇ ਇੱਕ ਦੂਜੇ ਨਾਲ ਲੜਾਈ ਕੋਈ ਨਹੀਂ ਕਰਦੇ ਹੁੰਦੇਗੇ। ਮਿਲ ਕੇ ਭਿੜਨ ਜੇ ਲੱਗ ਗਏ ਮਾੜਾ ਮੋਟ ਜਾਂ ਜਿਵੇਂ ਆਹ ਹੁਣ ਬੱਕਰੀਆਂ ਆਈਆਂ ਸੀ, ਉਹ ਇੱਕ ਦੂਜੀ ਨਾਲ ਮਾੜਾ ਮੋਟ ਲੱਗ ਗਈਆਂ ਪੌਡੇ ਜੇ ਲਾਉਣ। ਹੋਰ ਇਹਨਾਂ ਦੀ ਕੋਈ ਅਚਾਰ ਨਹੀਂ, ਕੋਈ ਦੁੱਖ ਤਕਲੀਫ ਨਹੀਂ। ਬਸ ਚਰਾਨ ਦਾ ਫਾਇਦਾ ਤਾਂ ਜੀ ਇਹਨਾਂ ਦਾ ਇਹ ਆ ਮਤਲਬ ਕਿ ਜਦੋਂ ਹੁਣ ਇਹ ਰੱਖੀਆਂ ਤੇ ਇਹਨਾਂ ਨਾਲ ਅਸੀਂ ਪੇਟ ਪੂਜਾ ਮਤਲਬ ਕਿ ਇਕੱਲਾ ਉਸ ਚਰਾਨ 'ਤੇ ਹੀ ਪੂਰਾ ਕਰਕੇ ਆਉਣਾ ਬਾਹਰਲੀ ਤੇ। ਘਰੇ ਕਿ ਕੋਈ ਸਾਡੇ ਕੋਲੇ ਹੱਲ ਨਹੀਂ ਕਿ ਜਿਹੜਾ ਅਸੀਂ ਇਹਨਾਂ ਨੂੰ ਆ ਕੇ ਵਿਚਾਰੀਆਂ ਨੂੰ ਖੁਰਲੀਆਂ 'ਚ ਪਾ ਦਿਆਂਗੇ ਜਾਂ ਕਿਤੋਂ ਬਲਕਿ ਮੁੱਲ ਲਿਆਵਾਂਗੇ, ਐਡੀ ਕੋਈ ਆਮਦਨ ਵਾਲੀ ਗੱਲ ਨਹੀਂ ਗੀ। ਬੱਕਰੀ ਪਹਿਲਾ ਨੰਬਰ ਦਾ ਜੀ ਕਿੱਕਰ, ਮਲਾ, ਜੰਡ, ਜੋ ਵੀ ਪੱਠਾ ਪਿਰਥਵੀ ਤੇ ਮਿਲਦਾ ਮਤਲਬ ਕਿ ਉਹੀ ਛਕਦੀ ਆ, ਮਤਲਬ ਕਿ ਦੂਜਾ ਲਾ ਭਗਤਲਾ ਤੇ ਇੱਕ ਪੋਲੀ ਤੇ ਇੱਕ ਅੱਕ ਤੇ ਇੱਕ, ਜਾਣੀ ਕਿ ਇਹਨੇ ਕੋਈ ਪੱਠੇ ਨੂੰ ਛੱਡਣਾ ਨਹੀਂ, ਮੂੰਹ ਮਾਰ ਕੇ ਲੰਘਣਾ ਇਹਨੇ। ਆਪਦਾ ਪੇਟ ਪੂਜਾ ਇਹਨੇ ਕਰਨਾ ਹੀ ਕਰਨਾ ਮਤਲਬ ਜਦੋਂ ਹੱਕ ਤੇਗਾ। ਇਸ ਬੱਕਰੀ ਪਾਲਣ ਦੇ ਨਾਲ ਮੇਰਾ ਬੱਚਾ ਮਤਲਬ ਮੈਨੂੰ ਸਾਥ ਦਿੰਦਾ, ਉਹ ਇਹਨਾਂ ਦੀ ਦੇਖਭਾਲ ਮੇਰੇ ਨਾਲੋਂ ਵੱਧ ਕਰਦਾ। ਮੈਂ ਤਾਂ ਇੱਕ ਬਜ਼ੁਰਗ ਆਦਮੀ, ਉਹਦੇ ਨਾਲ ਇੱਕ ਟੁੱਲ ਆ, ਮੈਨੂੰ ਐਡੀ ਕੋਈ ਮਤਲਬ ਕਿ ਹਿੰਮਤ ਹੈ ਨਹੀਂ ਕਿ ਜਿਹੜੀ ਮੈਂ ਭੱਜ ਕੇ ਬੱਕਰੀ ਮੋੜ ਦੂੰਗਾ, ਉਹ ਜਵਾਕ ਹੀ ਕੰਮ ਕਰਦਾ ਸਾਰਾ। ਇਹਦਾ ਜੀ ਬੱਕਰੀ ਪਾਲਣ ਦੇ ਦਾ ਧਿਆਨ ਸਾਡਾ ਬਾਹਲਾ ਤਾਂ ਇਹੀ ਆ ਵੀ ਜਿਹੜੀ ਕਬੀਲਦਾਰੀ ਹੈ ਉਹ ਸਾਡੀ ਕਬੀਲਦਾਰੀ ਮੁੱਢ ਤੋਂ ਰੱਖਣ ਦੇ ਨਾਲ ਭਾਉ ਸਾਡਾ ਮਤਲਬ ਕਿ ਆਸਰਾ ਬਣਿਆ ਹੋਇਆ, ਆਸਰੇ ਦੇ ਨਾਲ ਮਤਲਬ ਕਿ ਇਸ ਇਹਨਾਂ ਦੀ ਸੇਵਾ ਕਰਦੇ ਹਾਂ, ਪਾਲਦੇ ਹਾਂ। ਫਿਰ ਇਹਨਾਂ ਚੋਂ ਅਸੀਂ ਪੱਠ ਪਠੋਰਾ ਬੱਕਰੀ ਵੇਚ ਕੇ ਜਵਾਕਾਂ ਨੂੰ ਖਾਣਾ ਦਾਣਾ ਦਿੰਦੇ ਹਾਂ, ਕੋਈ ਜਵਾਕਾਂ ਦਾ ਲੀੜਾ ਲੱਤਾ ਮਾੜਾ ਮੋੜ ਬਣਾ ਦਿੰਦੇ ਹਾਂ। ਹੋਰ ਅਸੀਂ ਇਹਨਾਂ ਦੀ ਸੇਵਾ ਜਿੰਨੀ ਕੁ ਕਰਦੇ ਹਾਂ, ਮਤਲਬ ਕਿ ਹੁਣ ਬੱਚਾ ਤੜਕੇ ਦਾ ਲੱਗਿਆ ਵਾ ਇਹਨਾਂ ਦਾ, ਜਿੱਥੇ ਤਾੜਦੇ ਆ ਉਹ ਗਿੱਲਾ ਸੁੱਕਾ ਕਰਦਾ, ਹੁਣ ਸੁੱਕ ਸਿੱਟੂਗਾ ਫਿਰ ਹੱਥ ਨੂੰ ਉੱਥੇ ਫਿਰ ਅਸੀਂ ਤਾੜ ਦਿੰਦੇ ਹਾਂ। ਉਹ ਹਿੰਮਤ ਨਾਲ ਹੁਣ ਲੱਗਿਆ ਵਾ ਰਕਸ਼ੇ ਦੇ ਵਿੱਚ ਮਿੱਟੀ ਗਾਰਾ ਲਿਆ ਕੇ ਉਹਨਾਂ ਦੇ ਹੇਠ ਸਿੱਟਣ ਨੂੰ। ਪੀਣ ਵਾਲਾ ਪਾਣੀ ਹੈ ਜੀ ਜਿਹੜਾ ਮਤਲਬ ਕਿ ਬੱਕਰੀਆਂ ਦਾ, ਉਹ ਹੁਣ ਤਾਂ ਇਸ ਟਾਈਮ ਬੱਕਰੀਆਂ ਮਤਲਬ ਕਿ ਠੰਡ 'ਚ ਆ ਕੇ ਕੋਈ ਪਾਣੀ ਨਹੀਂ ਪੀਂਦੀ ਗੀ। ਗਰਮੀ ਦੇ ਵਿੱਚ ਪਾਣੀ ਬੱਕਰੀ ਭੇਡ ਵੱਧ ਪੀਂਦੀ ਆ, ਪਾਣੀ ਭਾਲਦੀ ਆ। ਹੁਣ ਤਾਂ ਜੀ ਇਹ ਠੰਡ 'ਚ ਤਾਂ ਪਾਣੀ ਤੋਂ ਵਿਚਾਰੀ ਲੁੱਕ ਹੀ ਮਤਲਬ ਕਿ ਲੰਘਦੀ ਆ ਇਹ। ਅੱਜ ਹੁਣ ਮਤਲਬ ਮੇਰੀ ਬੱਕਰੀ ਇਸ ਟਾਈਮ ਹੁਣ ਇੱਕ ਡਾਊਨ ਹੈ। ਬੱਕਰੀ ਦਾ ਮੈਂ ਇਲਾਜ ਕਰਾਉਣਾ ਚਾਹੁੰਦਾ ਸੀ, ਡਾਕਟਰ ਸਾਹਿਬ ਨੂੰ ਮਿਲ ਕੇ ਸੱਦਾਂਗੇ ਜੀ, ਜਦੋਂ ਬਾਹਰ ਨੂੰ ਹੱਕ ਜਾਂ ਉਦੋਂ ਇਹਦੇ ਕਾ ਇਲਾਜ ਟੀਕਾ ਟੱਲਾ ਕਰਾਵਾਂਗੇ ਅਸੀਂ ਇਹਨਾਂ ਨੂੰ ਜੀ। ਜਿਹੜਾ ਕੋਈ ਮਿਲ ਕੇ ਸਾਡੀ ਕੋਈ ਰਾਏ ਲੈਂਦਾ, ਜੇ ਕੋਈ ਮਿਲ ਕੇ ਛੋਟਾ ਪੱਠ ਬਠੋਰਾ ਪੁੱਛਦਾ, ਮੈਂ ਤਾਂ ਉਹਨਾਂ ਨੂੰ ਇਹੀ ਕਹਿਣਾ ਹੁੰਦਾ ਵੀ ਤੁਸੀਂ ਛੋਟੇ ਬਠੋਰੇ ਨੂੰ ਰਹਿਣ ਦਿਓ, ਕੋਈ ਚੱਜ ਦੀ ਚੰਗੀ ਬੱਕਰੀ ਲਓ, ਕੋਈ ਚੱਜ ਦੇ ਪੈਸੇ ਲਾ ਦਿਓ, ਮਗਰ ਕੋਈ ਉਹਨਾਂ ਦੇ ਜਾਇਆ ਹੋਵੇ। ਜੇਕਰ ਜਾਏ ਨੂੰ ਨੁਕਸ ਬਣਦਾ ਬੱਕਰੀ ਤਾਂ ਪੱਲੇ ਪੈਂਦੀ ਹੈ, ਜੇ ਬੱਕਰੀ ਨੂੰ ਗੱਲ ਕੋਈ ਡਾਊਨ ਹੁੰਦੀ ਹੈ ਤਾਂ ਮਤਲਬ ਕਿ ਆਪਣੇ ਉਹ ਜਾਏ ਪੱਲੇ ਪੈਂਦੇ ਆ, ਪੈਸੇ ਤਾਂ ਆਪਣੇ ਪੂਰੇ ਦੇ ਪੂਰੇ ਰਹਿੰਦੇ ਆ। ਅਸੀਂ ਤਾਂ ਮੈਂ ਤਾਂ ਜੀ ਇਹੀ ਅਗਲੇ ਨੂੰ ਮਤਲਬ ਕਿ ਸੁਝਾਅ ਦਿੰਦਾ।
ਇਸ ਧੰਦੇ ਨੂੰ ਕਰਨ ਵਾਸਤੇ ਕਿਸਾਨ ਵੀਰਾਂ ਨੂੰ ਜਿੱਥੇ ਉਹ ਆਪਣੇ ਬੱਕਰੀਆਂ ਨੂੰ ਚਰਾਉਂਦੇ ਨੇ, ਉਹਦੇ ਨਾਲ ਨਾਲ ਜੇ ਉਹ ਬਣੀ ਬਣਾਈ ਫੀਡ ਵੀ ਪਾਉਣ ਤਾਂ ਜਿਹੜਾ ਉਹਦਾ ਗਰੋਥ ਰੇਟ ਹੈ, ਵਾਧਾ ਦਰ ਹੈ, ਉਹ ਬਹੁਤ ਵਧੀਆ ਹੋ ਸਕਦਾ। ਮਾਰਕੀਟ ਦੇ ਵਿੱਚ ਸਾਡੇ ਕੋਲ ਜਿਹੜੀ ਫੀਡ ਹੈ ਗੋਲੀ ਵਾਲੀ ਉਹ ਮਿਲਦੀ ਹੈ ਔਰ ਕਰੀਬ ਕਰੀਬ ਪੱਚੀ ਤੋਂ ਸਤਾਈ ਰੁਪਏ ਕਿਲੋ ਹੈ। ਜੇ ਉਹ ਵੀ ਆਪਣੇ ਜਾਨਵਰਾਂ ਨੂੰ ਖਵਾਉਣ ਤਾਂ ਜ਼ਿਆਦਾ ਫਾਇਦਾ ਹੋ ਸਕਦਾ, ਕਿਉਂਕਿ ਛੋਟਾ ਬੱਚਾ ਜਦੋਂ ਜੰਮਦਾ ਉਸ ਤੋਂ ਲੈ ਕੇ ਘੱਟੋ ਘੱਟ ਦੋ ਮਹੀਨੇ ਢਾਈ ਮਹੀਨੇ ਜਿਹੜੀ ਆਪਣੀ ਮਾਂ ਦਾ ਦੁੱਧ ਪੀਂਦਾ, ਉਸ ਤੋਂ ਬਾਅਦ ਉਹਦਾ ਜਿਹੜਾ ਰਿਊਮਨ ਡਿਵੈਲਪ ਹੋ ਜਾਂਦਾ ਔਰ ਉਹ ਘਾਹ ਖਾਣਾ ਸ਼ੁਰੂ ਹੋ ਜਾਂਦਾ। ਜਿੱਥੇ ਅਸੀਂ ਹਰੇ ਪੱਠੇ ਖਵਾਉਂਦੇ ਹਾਂ, ਕਿਉਂਕਿ ਦਿਨ ਪ੍ਰਤੀ ਦਿਨ ਜਿਹੜੀ ਚਰਾਉਣ ਵਾਲੀ ਜਗ੍ਹਾ ਹੈ ਉਹ ਘਟਦੀ ਪਈ ਹੈ। ਸੋ ਕ੍ਰਿਸ਼ੀ ਵਿਗਿਆਨ ਕੇਂਦਰ ਵੱਲੋਂ ਇੱਕ ਡੈਮੋਨਸਟ੍ਰੇਸ਼ਨ ਯੂਨਿਟ ਬਣਾਇਆ ਜਾ ਰਿਹਾ ਫਾਰਮ ਦੇ ਉੱਤੇ, ਜਿੱਥੇ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਇਹਨਾਂ ਬੱਕਰੀਆਂ ਨੂੰ ਬਾੜੇ ਦੇ ਅੰਦਰ ਕਿਵੇਂ ਰੱਖਿਆ ਜਾਵੇ ਔਰ ਜਿਹੜੀ ਫੀਡਿੰਗ ਹੈ ਉਹ ਜਿਹੜੀ ਆ ਉਹ ਸਾਇੰਟੀਫਿਕਲੀ ਕੀਤੀ ਜਾਵੇ। ਮੈਂ ਆਪਣੇ ਕਿਸਾਨ ਵੀਰਾਂ ਨੂੰ ਇੱਕ ਬੇਨਤੀ ਕਰਾਂਗਾ ਕਿ ਜ਼ਿਆਦਾਤਰ ਜਿਹੜੀ ਅਸੀਂ ਫੀਡ ਹੈ ਜਿੱਥੇ ਚਰਾਉਂਦੇ ਹਾਂ ਉਹਦੇ ਨਾਲ ਨਾਲ ਹੇ ਜਿਹਨੂੰ ਕਹਿੰਦੇ ਆ, ਇਹ ਬਰਸੀਮ ਦੀ ਹੇ ਹੈ ਜਾਂ ਸੁੱਕਾ ਚਾਰਾ, ਉਹ ਇਹ ਜ਼ਿਆਦਾ ਸਵਾਦਿਸ਼ਟ ਹੈ, ਇਹਨਾਂ ਨੂੰ ਉਹ ਚੰਗਾ ਲੱਗਦਾ। ਜਦੋਂ ਅਸੀਂ ਹਰੇ ਚਾਰੇ ਤੇ ਰੱਖਦੇ ਹਾਂ, ਮੰਨ ਲਓ ਕੱਲਾ ਬਰਸੀਮ ਹੈ ਤੇ ਕੱਲੇ ਬਰਸੀਮ ਤੇ ਨਹੀਂ ਪਲ ਸਕੇਗੀ, ਕੱਲੇ ਬਾਜਰੇ ਤੇ ਨਹੀਂ ਪਲ ਸਕੇਗੀ, ਕਿਸੇ ਵੀ ਕੱਲੇ ਗ੍ਰੀਨ ਚਾਰ ਜਿਹੜਾ ਚਾਰਾ, ਹਰਾ ਚਾਰਾ, ਉਹ ਇਹਦੇ ਵਾਸਤੇ ਕੋਈ ਜ਼ਿਆਦਾ ਸਵਾਦਿਸ਼ਟ ਨਹੀਂ ਲੱਗਦਾ ਇਹਨੂੰ। ਇਹਨੂੰ ਖਾਸ ਤੌਰ ਤੇ ਸੁੱਕਾ ਚਾਰਾ ਜਿਹੜਾ ਉਹ ਬਹੁਤ ਵਧੀਆ ਲੱਗਦਾ। ਸੁੱਕਾ ਚਾਰਾ ਦਿੱਤਾ ਜਾਵੇ ਔਰ ਇਹਦੇ ਨਾਲ ਨਾਲ ਜੇ ਜਿਹੜੀ ਬਣੀ ਬਣੀ ਬਾਜ਼ਾਰ ਦੀ ਫੀਡ ਹੈ ਉਹ ਦਿੱਤੀ ਜਾਵੇ ਤਾਂ ਗਰੋਥ ਰੇਟ ਚੰਗਾ ਹੋ ਸਕਦਾ। ਸੋ ਤਿੰਨ ਮਹੀਨਿਆਂ ਤੋਂ ਬਾਅਦ ਜਿਹੜਾ ਆਪਣੇ ਬੱਚਾ ਹੈ ਛੋਟਾ, ਉਹਨੂੰ ਘੱਟੋ ਘੱਟ ਸੌ ਡੇਢ ਸੌ ਗ੍ਰਾਮ ਫੀਡ ਰੋਜ਼ ਦੇਣੀ ਚਾਹੀਦੀ ਹੈ। ਔਰ ਜਿਹੜੀ ਬੱਕਰੀ ਦੁੱਧ ਦੇਣਾ ਸ਼ੁਰੂ ਕਰੇ ਉਸ ਨੂੰ ਘੱਟੋ ਘੱਟ ਤਿੰਨ ਸੌ ਤੋਂ ਚਾਰ ਸੌ ਗ੍ਰਾਮ ਫੀਡ ਰੋਜ਼ ਦੇਣੀ ਚਾਹੀਦੀ ਹੈ। ਜਿੱਥੇ ਬੱਕਰਾ ਜਿਹੜਾ ਹੈਗਾ ਅਸੀਂ ਕ੍ਰਾਸਿੰਗ ਬਰੀਡਿੰਗ ਕਰਾਉਣੀ ਹੈ, ਉਹ ਅੱਧਾ ਕਿਲੋ ਜਿਹੜੀ ਫੀਡ ਹੈ ਉਸ ਬੱਕਰੇ ਨੂੰ ਵੀ ਦੇਣੀ ਜ਼ਰੂਰੀ ਹੈ। ਤੁਸੀਂ ਦੇਖੋਗੇ ਕੋਈ ਵੀ ਜਿਹੜਾ ਸਾਡਾ ਕਿਸਾਨ ਵੀਰ ਹੈ, ਨਾ ਹੀ ਉਹ ਫੀਡ ਵਰਤਦਾ ਔਰ ਨਾ ਹੀ ਇਸ ਤਰ੍ਹਾਂ ਦੀ ਕੋਈ ਮੈਨੇਜਮੈਂਟ ਕਰਦਾ। ਉਹਦੇ ਨਾਲ ਇਹ ਹੁੰਦਾ ਕਿ ਜਿਹੜੀ ਸਾਡੀ ਵਾਧਾ ਦਰ ਹੈ ਉਹ ਚੰਗੀ ਤਰ੍ਹਾਂ ਨਹੀਂ ਹੋ ਰਹੀ, ਔਰ ਮੈਂ ਸਮਝਦਾ ਕਿ ਜਿੰਨਾ ਫਾਇਦਾ ਸਾਡੇ ਕਿਸਾਨ ਵੀਰਾਂ ਨੂੰ ਉਠਾਉਣਾ ਚਾਹੀਦਾ ਇਸ ਧੰਦੇ ਤੋਂ, ਓਨਾ ਨਹੀਂ ਹੋ ਰਿਹਾ। ਦੂਜੀ ਗੱਲ ਹੈ ਮਾਰਕੀਟ ਦੀ। ਜੇ ਅਸੀਂ ਮਾਰਕੀਟ ਦੀ ਗੱਲ ਕਰੀਏ ਤਾਂ ਮਾਰਕੀਟ ਦੇ ਵਿੱਚ ਇਸ ਵੇਲੇ ਜਿਹੜਾ ਮੀਟ ਦਾ ਰੇਟ ਹੈ ਉਹ ਚਾਰ ਸੌ ਪਝੱਤਰ ਰੁਪਏ ਕਿਲੋ ਹੈ। ਸੋ ਇਹ ਗੱਲ ਸਿੱਧੀ ਹੈ ਕਿ ਡਿਮਾਂਡ ਬਹੁਤ ਜ਼ਿਆਦਾ ਹੈ ਔਰ ਪ੍ਰੋਡਕਸ਼ਨ ਕੀਤੀ ਜਾਣੀ ਚਾਹੀਦੀ ਹੈ। ਮੈਂ ਆਪਣੇ ਕਿਸਾਨ ਵੀਰਾਂ ਨੂੰ ਇਹ ਬੇਨਤੀ ਕਰਾਂਗਾ ਕਿ ਬੱਕਰੀ ਪਾਲਣ ਦੇ ਧੰਦੇ ਨੂੰ ਜਿਹੜੀਆਂ ਜਿਹੜੀਆਂ ਸਾਡੀਆਂ ਸਾਇੰਟਿਸਟ ਜਿਹੜੇ ਗੱਲ ਕਰਦੇ ਨੇ ਉਹਨਾਂ ਦੇ ਦੱਸੇ ਨਿਰਦੇਸ਼ਾਂ ਅਨੁਸਾਰ ਹੀ ਕੀਤਾ ਜਾਵੇ ਤਾਂ ਜਿਹੜਾ ਫਾਇਦਾ ਜ਼ਿਆਦਾ ਕੀਤਾ ਜਾ ਸਕਦਾ। ਸੋ ਇਸ ਦੇ ਵਾਸਤੇ ਤੁਸੀਂ ਆਪਣੇ ਜ਼ਿਲ੍ਹੇ ਦੇ ਜਿਹੜੇ ਕ੍ਰਿਸ਼ੀ ਵਿਗਿਆਨ ਕੇਂਦਰ ਨੇ ਉਹਨਾਂ ਕੋਲ ਸਿਖਲਾਈ ਜ਼ਰੂਰ ਲਓ ਔਰ ਸਿਖਲਾਈ ਲੈਣ ਤੋਂ ਬਾਅਦ ਇਸ ਧੰਦੇ ਨੂੰ ਸ਼ੁਰੂ ਕੀਤਾ ਜਾਵੇ।
ਇਹਨਾਂ ਨੂੰ ਡਾਇਰੀਆ ਬੜਾ ਲੱਗਿਆ ਸੀ ਪਿਛਲੇ ਸਾਲ ਸਿਆਲਾਂ 'ਚ, ਅਤੇ ਉਹਦੇ ਲਈ ਫਿਰ ਸਾਨੂੰ ਯੂਨੀਵਰਸਿਟੀ ਲਿਜਾਣਾ ਪਿਆ ਅਤੇ ਉਹਨਾਂ ਨੇ ਇੰਜੈਕਸ਼ਨ ਦੱਸੇ ਸੀ, ਉਹ ਲਾਏ। ਅਤੇ ਉਦੋਂ ਬਾਅਦ ਦੋ ਤਿੰਨ ਬਿਮਾਰੀਆਂ ਹੋਰ ਵੀ ਆਈਆਂ। ਇੱਕ ਗਰਦਨ ਜੀ ਇਸ ਤਰ੍ਹਾਂ ਆਕੜ ਜਾਂਦੀ ਸੀ, ਫਿਰ ਉਹ 'ਤੇ ਵੀ ਕੰਟਰੋਲ ਕੀਤਾ, ਉਹ ਵੀ ਯੂਨੀਵਰਸਿਟੀ ਲਗਾਇਆ, ਉਹ ਵੀ ਐਂਟੀਬਾਇਓਟਿਕ ਹੀ ਦਿੱਤਾ ਉਹਨਾਂ ਨੇ, ਉਹ ਲਾਉਣ ਨਾਲ ਠੀਕ ਹੋ ਗਏ। ਅਤੇ ਇਹਨਾਂ ਨੂੰ ਮੌਸਮ ਬਦਲਣ 'ਤੇ ਮਿਕਸ ਆਇਲ ਵੀ ਦਿੰਦੇ ਹਾਂ ਅਸੀਂ ਦਸ ਐਮ ਐਲ, ਉਹ ਸਰ੍ਹੋਂ ਦਾ ਤੇਲ, ਅਦਰਕ, ਲਸਣ ਨੂੰ ਉਬਾਲ ਕੇ ਬਣਾਉਂਦੇ ਆ, ਉਹਦੇ ਨਾਲ ਇਹਨਾਂ ਦਾ ਸਿਹਤ ਠੀਕ ਰਹਿੰਦੀ ਹੈ। ਇਹਦੇ 'ਚ ਇਹ ਆ ਵੀ ਬੱਕਰੀਆਂ ਦੇ ਮੀਟ ਦੀ ਕੀਮਤ ਜਿਹੜੀ ਆ ਬਾਕੀ ਚੀਜ਼ਾਂ ਦੀ ਡਾਊਨ ਹੋਈ ਆ, ਇਹਦੀ ਤੇਜ਼ ਹੋ ਗਈ ਆ ਅੱਗੇ ਨਾਲੋਂ। ਜਿਵੇਂ ਪਹਿਲਾਂ ਇਹ ਤਿੰਨ ਕੁ ਸੌ ਰੁਪਏ ਵਿਕਦਾ ਸੀਗਾ ਚਾਰ ਪੰਜ ਸਾਲ ਪਹਿਲਾਂ, ਹੁਣ ਇਹ ਤਕਰੀਬਨ ਪੰਜ ਸੌ ਛੇ ਸੌ, ਇਸ ਹਿਸਾਬ ਨਾਲ ਇਹ ਅਪਣਾਉਣਾ ਚਾਹੀਦਾ, ਕਿਉਂਕਿ ਬੱਕਰੀਆਂ ਸਾਰੀਆਂ ਬਾਹਰੋਂ ਹੀ ਆਉਂਦੀਆਂ, ਰਾਜਸਥਾਨ, ਗੁਜਰਾਤ, ਹੋਰ ਮਹਾਰਾਸ਼ਟਰ ਤੋਂ ਟਰੱਕਾਂ ਦੇ ਟਰੱਕ ਆਉਂਦੇ ਨੇ। ਇਸ ਲਈ ਪੰਜਾਬ 'ਚ ਇਹਦੀ ਬੜੀ ਡਿਮਾਂਡ ਆ ਅਤੇ ਇਹਨਾਂ ਨੂੰ ਜ਼- ਜ਼ਰੂਰ ਪਾਲਣਾ ਚਾਹੀਦਾ। ਔਰ ਇਹਨਾਂ ਦਾ ਖਰਚਾ ਵੀ ਘੱਟ ਆ, ਸਾਂਭ ਸੰਭਾਲ ਦਾ ਖਰਚ ਟਾਈਮ ਵੀ ਥੋੜ੍ਹਾ ਦੇਣਾ ਪੈਂਦਾ ਡੈਰੀ ਨਾਲੋਂ। ਲੇਬਰ ਤਾਂ ਇੱਕ ਬੰਦਾ ਹੀ ਸਾਂਭੀ ਜਾਂਦਾ ਸੌ ਦੇ ਕਰੀਬ ਬੱਕਰੀ ਨੂੰ। ਮੇਰੇ ਨਾਲ ਇਹ ਕੰਮ ਅਪਣਾਉਣ ਦੀ ਇਹ ਵੀ ਮੈਂ ਚੰਗਾ ਸਮਝਦਾ, ਕਿਉਂਕਿ ਇਹਨਾਂ ਦੀ ਵਾਧਾ ਬਹੁਤ ਤੇਜ਼ ਹੁੰਦਾ। ਇਹ ਇੱਕ ਦੋ ਸਾਲਾਂ 'ਚ ਇੱਕ ਬੱਕਰੀ ਚਾਰ ਪੰਜ ਬੱਚੇ ਦੇ ਦਿੰਦੀ ਹੈ, ਕਿਉਂਕਿ ਇਹ ਸੱਤ ਕੁ ਮਹੀਨੇ ਦਾ ਟਾਈਮ ਲੈਂਦੀ ਹੈ ਸੂਣ ਲਈ।
ਅਤੇ ਉਹਨਾਂ ਨੂੰ ਸੰਭਾਲਣਾ ਵੀ ਸੌਖਾ, ਇੱਕ ਦੋ ਦਿਨ ਹੀ ਕੇਅਰ ਕਰਨੀ ਪੈਂਦੀ ਹੈ, ਫਿਰ ਉਹ ਆਪੇ ਦੁੱਧ ਦੱਧ ਪੀਣ ਲੱਗ ਜਾਂਦੇ ਨੇ। ਅਤੇ ਉਸ ਤੋਂ ਬਾਅਦ ਮੇਰਾ ਬੇਟਾ ਵੀ ਮੇਰੇ ਨਾਲ ਮਦਦ ਕਰਾਉਂਦਾ ਅਤੇ ਬਾਕੀ ਲੇਬਰ ਦੀ ਵੀ ਹੈਲਪ ਲੈ ਲਈਦੀ ਹੈ ਥੋੜ੍ਹੀ ਲੋਕਲ। ਅਤੇ ਇਹਦਾ ਮੀਟ ਵੇਚਣਾ ਵੀ ਬੜਾ ਸੌਖਾ, ਕਿਉਂਕਿ ਬੱਕਰੇ ਨੂੰ ਆਪੇ ਆਰਾਮ ਨਾਲ ਹੀ ਲੈ ਜਾਂਦੇ ਨੇ, ਇੱਥੇ ਆ ਕੇ ਬਹੁਤ ਬੰ ਆਦਮੀ ਆਉਂਦੇ ਲੈਣ। ਬਾਕੀ ਲੁਧਿਆਣਾ ਜਿਹੜਾ ਬਹੁਤ ਵੱਡੀ ਮੀਟ ਦੀ ਮਾਰਕੀਟ ਆ, ਇੱਥੇ ਵਪਾਰੀ ਤਿਆਰ ਹੀ ਰਹਿੰਦੇ ਨੇ, ਚਾਹੇ ਤੁਸੀਂ ਸੌ ਬੱਕਰਾ ਸ਼ਾਮ ਤੱਕ ਵੇਚ ਲਓ। ਇਸ ਦੀ ਕੈਸ਼ ਕਰੋਪ ਆ ਅਤੇ ਆਮਦਨ ਨਾਲ ਦੀ ਨਾਲ ਪੈਸੇ ਦੇ ਕੇ ਜਾਂਦੇ ਨੇ, ਅਤੇ ਇਸ ਲਈ ਕੋਈ ਦਿੱਕਤ ਨਹੀਂ ਆਉਂਦੀ। ਇਹ ਅਪਣਾਉਣਾ ਚਾਹੀਦਾ ਸਾਰਿਆਂ ਨੂੰ।
ਬਕਰੀ ਪਾਲਣ ਦਾ ਕਿੱਤਾ ਹੁਣ ਬਹੁਤ ਵਪਾਰਕ ਪੱਧਰ 'ਤੇ ਕੀਤਾ ਜਾਣ ਲੱਗਾ ਹੈ। ਗੁਰੂ ਅੰਗਦ ਦੇਵ ਵੈਟਰਨਰੀ ਅਤੇ ਪਸ਼ੂ ਵਿਗਿਆਨ ਯੂਨੀਵਰਸਿਟੀ ਲੁਧਿਆਣਾ, ਪਸ਼ੂ ਪਾਲਣ ਵਿਭਾਗ ਪੰਜਾਬ ਅਤੇ ਹਰ ਜ਼ਿਲ੍ਹੇ ਵਿੱਚ ਸਥਾਪਿਤ ਕ੍ਰਿਸ਼ੀ ਵਿਗਿਆਨ ਕੇਂਦਰਾਂ ਵਿੱਚ ਨੌਜਵਾਨਾਂ ਅਤੇ ਖਾਸ ਕਰਕੇ ਔਰਤਾਂ ਨੂੰ ਬੱਕਰੀ ਪਾਲਣ ਦੇ ਕਿੱਤੇ ਬਾਰੇ ਪੂਰਨ ਸਿਖਲਾਈ ਵੀ ਪ੍ਰਦਾਨ ਕੀਤੀ ਜਾਂਦੀ ਹੈ। ਬੱਕਰੀ ਪਾਲਣ ਦੇ ਕਿੱਤੇ ਨੂੰ ਅਪਣਾ ਕੇ ਕਿਸਾਨ ਹੁਣ ਆਰਥਿਕ ਪੱਖੋਂ ਖੁਸ਼ਹਾਲ ਹੋ ਰਹੇ ਹਨ।